ਮੈਂ ਪਾਰੇਪਿੰਡੀ ਰਹਿਣ ਵਾਲੀ ਆ ਤੇ ਮੇਰਾ ਭਰਾ ਆਇਆ ਸੀ ਇੱਕ ਕੁੜੀ ਨੂੰ ਲੈ ਕੇ ਪਤਾ ਨਹੀਂ ਕੌਣ ਸੀ ਤੇ ਆਇਆ ਆਪਾਂ ਬਿਠਾਇਆ ਤੇ ਉਸੇ ਵੇਲੇ ਨਾ ਇੱਕ ਪਿੰਡ ਦੀ ਕੁੜੀ ਆ ਪਿੰਡ ਦੀ ਕੁੜੀ ਆ ਤੇ ਜਵਾਈ ਉਹ ਸਾਡੇ ਘਰ ਆ ਗਏ ਢੱਕਰ ਕਾਂਦੇ ਮੈਂ ਗੇਟ ਖੋਲ੍ਹਦੀ ਮੈਂ ਠੱਕਾ ਮਾਰ ਕੇ ਪਰੇ ਸੁੱਟਦੀ ਆ ਸਿੱਧੀ ਅੰਦਰ ਜਾਂਦੀ ਮੇਰੇ ਪ੍ਰਾਣ ਮਾਰਦੀ ਕੋਟਦੀ ਆ ਉਹ ਕੁੜੀ ਨੂੰ ਵੀ ਕੋਟਦੀ ਬੜਾ ਮਾਰਦੀ ਆ ਆਪਾਂ ਛਡਾਉਣ ਦੀ ਕੋਸ਼ਿਸ਼ ਕੀਤੀ ਸਾਨੂੰ ਠੱਕਾ ਮਾਰਿਆ ਟੀ-ਸ਼ਰਟ ਪਾੜਦੀ ਮੇਰੀ ਬਾਹਾਂ ਤੇ ਵੀ ਨੇ ਨੂੰ ਲਾਏ ਪਰ ਛਡਾਉਣ ਦੀ ਕੋਸ਼ਿਸ਼ ਕੀਤੀ ਉਹਨਾਂ ਨੇ ਨਤਮਕਾਇਆ ਮਾਰਨ ਮੂੜਨ ਦਾ ਬੜਾ ਮਾਰਿਆ ਉਹਨੂੰ ਮੇਰੇ ਭਰਾ ਨੂੰ ਉਹਨੂੰ ਉਹਨੂੰ ਡਾਰ ਗਿਆ ਬੋਨ ਡਾਰ ਗਿਆ ਉਹਨੂੰ ਧਮਕਾ ਕਮਾਰਨੀ ਉਸੇ ਵੇਲੇ ਉਹਨੇ ਸ਼ੰਭੀ ਸਾਲੇ ਆ ਜੀ ਸਰਵਰ ਨਾ ਹੀ ਉਹਦਾ ਕੀ ਕਰਦਾ ਜੀ ਫਾਦਰ ਦਾ ਸਰਜੀਤ ਰਾਜ ਹੀ ਉਹ ਟਿੱਪਰ ਚਲਾਉਂਦਾ ਪਿੰਡ ਦੇ ਮੁੰਡੇ ਦਾ ਹੀ ਟਿੱਪਰ ਚਲਾਉਂਦਾ ਹੀ ਉਹ ਮੇਰਾ ਬੇੜਾ ਦਾ ਨਾਮ ਸਰਵਨ ਕੁਮਾਰ ਪੁੱਤਰ ਸਜੀਤ ਰਾਜ ਦਾ ਸੀ ਮੈਂ ਆਪਣੇ ਕੰਮ ਤੇ ਡਿਊਟੀ ਤੇ ਗਿਆ ਹੋਇਆ ਸੀ ਮੇਰਾ ਪੇੜਾ ਘਰ ਆਇਆ ਘਰ ਆਇਆ ਤੇ ਮੈਨੂੰ ਨਹੀਂ ਪਤਾ ਮੈਂ ਆਪਣੇ ਡਿਊਟੀ ਤੇ ਗਿਆ ਹੋਇਆ ਤੇ ਮੇਰੇ ਬੱਚੇ ਘਰ ਹੀ ਪਿੰਡ ਦੇ ਪਿੰਡ ਦੇ ਕੁੜੀ ਤੇ ਉਹਨਾਂ ਨਾਲ ਜਵਾਈ ਆ ਗਿਆ ਸਿੱਧਾ ਘਰ ਚ ਆ ਕੇ ਉਹਨਾਂ ਮੇਰੇ ਬੇਟੇ ਨੂੰ ਕੁੱਟਿਆ ਤੇ ਧਮਕਾਇਆ ਤੇ ਤੇ ਉਹਨੂੰ ਧਮਕੀ ਦਿੱਤੀ ਕਿ ਮੈਂ ਤਨ ਤਨ ਬਾਹਰ ਨਿਕਲ ਜਾ ਤਾਂ ਸਾਰੇ ਪਰਿਵਾਰ ਤੁਹਾਡੇ ਨੂੰ ਐਸੀ ਖਤਮ ਕਰ ਦੇਣਾ ਆ ਉਹਨਾਂ ਦਾਦੇ ਹੋਏ ਸਲਫਾਜ਼ ਕਰ ਤੇ ਮੇਰਾ ਪੁੱਤਰ ਦੀ ਡੈਥ ਹੋ ਗਈ ਮੈਨੂੰ ਇਨਸਾਫ ਦਿੱਤਾ ਜਾਏ ਮੈਨੂੰ ਇਨਸਾਫ ਦਿੱਤਾ ਜਾਏ ਬੱਚੇ ਮੇਰੇ 4 ਗੁੱਡੀਆਂ ਤੇ ਮੈਂ ਇਕੱਲਾ ਇਕੱਲਾ ਬੱਚਾ ਹੀ ਤੇ ਮੇਰਾ ਮੇਰੀ ਸਿਸ ਇਨਸਾਫ ਮੇਰੇ ਪਿੰਡ 'ਚ ਕੋਈ ਸੁਣਵਾਈ ਨਹੀਂ ਗਰੀਬ ਮੈਂ ਮੇਰੀ ਸੁਣਵਾਈ ਕੀਤੀ ਜਾਵੇ ਮੈਂ ਗਾਰਜਨਸੀ 'ਚ ਹਾਲਫਰ ਦਾ ਕੰਮ ਕਰਨਾ ਮਦਨਾਤ ਵੀ ਗਿਆ ਜੰਸੇ ਤੇ ਮੈਂ ਹਲਪੜਾ ਕੰਮ ਕਰਨਾ ਆ ਮੈਂ ਡੇਲੀ ਵੇਜ ਤੇ ਇੱਥੇ ਲੱਗਾ ਨਾ ਮੁੰਡੇ ਦੀ ਉਮਰ ਕਿੰਨੀ ਸੀ ਕੀ ਕਰਦਾ ਸੀ ਉਹ ਟਰੱਕ ਡਰਾਈਵਰ ਇਹਨਾਂ ਦਾ ਟਰੱਕ ਡਰਾਈਵਰ ਇਹਨਾਂ ਦਾ ਆਪਰੇਟਰ ਹੀ ਇਹਨਾਂ ਦਾ ਟਰੱਕ ਡਰਾਈਵਰ ਆਪਰੇਟਰ ਇਹਦਾ ਹੀ ਕੰਮ ਕਰਦਾ ਸੀ ਕੰਪਲੀਟ ਕਰਤੀ ਪੁਲਿਸ ਨੇ ਪੁਲਿਸਰ ਕੰਪਲੇਂਟ ਕਰ ਕਾਹੇ ਦਿੱਤਾ ਕੀ ਕਰ ਕੰਮ ਸੁਣਵਾਈ ਲਿਖਣ ਆਇਆ ਸੁਣਵਾਈ ਚੱਲ ਰਹੀ ਹੈ ਸਾਡ ਨੂੰ ਲਿਖਣ ਦੀ ਤੇ ਮੈਂ ਮੈਨੂੰ ਬੇਨਤੀ ਹੈ ਤੁਹਾਡੇ ਅੱਗੇ ਕਿ ਮੇਰੇ ਨੂੰ ਸੁਣਵਾਈ ਕੀਤੀ ਜਾਏ ਮੇਰੇ ਦੀ ਪੁਲਿਸ ਨੇ ਕਾਰਵਾਈ ਹੈ ਇਹ ਤੱਕ ਹਾਂ ਕਾਰਵਾਈ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਸੋ 10 ਵਜੇ ਦਾ ਟਾਈਮ ਆ ਸਾਰਾ ਤਾਂ ਕਿ ਕੋਈ ਕਾਰਵਾਈ ਨਹੀਂ ਹੋਈ ਸਾਰੇ ਕੀ ਮੰਗ ਕਰਦੇ ਹੋ ਅਸੀਂ ਮੰਗ ਕਰਨਾ ਕਿ ਸਾਡੇ ਦੋਸਤਿਆਂ ਦੇ ਸੌਖ ਸਕਤ ਕੋਈ ਕਾਰਵਾਈ ਆਏ ਤਾਂ ਸਾਨੂੰ ਗਰੀਬ ਨੂੰ ਨੁਸਾਫ ਦੋਆ ਜਾਵੇ ਪ੍ਰਾਪਰਟੀ ਬੇਚਣੇ ਔਰ ਖੀਦਨੇ ਕੇ ਲੀਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਆਂ